ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਅਧੂਰੀ ਖਾਹਿਸ਼ ਭਾਗ ਚੌਥਾ। ਇਸ ਕਹਾਣੀ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਮੰਮੀ ਜੀ, ਪਿਛਲੀਆਂ ਗੱਲਾਂ ਤਾਂ ਮੈਂ ਸਾਰੀਆਂ ਭੁੱਲ ਗਈ ਸੀ। ਜੋ ਹੁਣ ਮੇਰੇ ਸਾਹਮਣੇ ਮੇਰਾ ਭਵਿੱਖ ਖੜ੍ਹਾ ਹੈ, ਉਸ ਬਾਰੇ ਸੋਚ-ਸੋਚ ਕੇ ਮੇਰਾ ਮਨ ਬੜਾ ਦੁਖੀ ਹੋ ਰਿਹਾ ਹੈ। ਮਾਵਾਂ ਧੀਆਂ ਦੋਨੋਂ ਗੱਲਾਂ ਕਰਦੀਆਂ ਸੌਂ ਗਈਆਂ। ਅਗਲੀ ਸਵੇਰ ਹੋਈ, ਦੀਪ ਦੀ ਕਾਲ ਆ ਗਈ। ਦੀਪ ਕਹਿਣ ਲੱਗੀ, ਪ੍ਰੀਤ, ਅੱਜ ਮੇਰੀ ਸਿਹਤ ਠੀਕ ਨਹੀਂ, ਜੇ ਹੋ ਸਕਦਾ ਹੈ ਤੂੰ ਮੇਰੇ ਕੋਲ ਆ ਜਾ। ਪ੍ਰੀਤ ਨੇ ਆਪਣੀ ਮੰਮੀ ਨੂੰ ਗੱਲ ਦੱਸ ਦਿੱਤੀ, ਮੰਮੀ, ਅੱਜ ਮੈਂ ਦੀਪ ਦੇ ਘਰ ਜਾਣਾ ਹੈ। ਮਾਂ ਨੇ ਵੀ ਉਸ ਨੂੰ ਜਾਣ ਤੋਂ ਨਹੀਂ ਰੋਕਿਆ। ਉਹ ਦੀਪ ਦੇ ਘਰ ਚਲੀ ਗਈ। ਦੀਪ ਨੂੰ ਅੱਜ ਸੱਚਮੁੱਚ ਬਹੁਤ ਤੇਜ਼ ਬੁਖਾਰ ਸੀ। ਦੇਰ ਤੱਕ ਪ੍ਰੀਤ ਚੁੱਪਚਾਪ ਦੀਪ ਦੇ ਸਿਰਹਾਣੇ ਬੈਠੀ ਰਹੀ। ਅੱਧੇ ਕੁ ਘੰਟੇ ਬਾਅਦ ਦੀਪ ਉੱਠ ਕੇ ਬੈਠ ਗਈ। ਪ੍ਰੀਤ, ਹਾਂ ਸੁਣਾ ਫਿਰ ਅੱਗੇ ਅੱਗੇ ਕੀ ਹੋਇਆ? ਤੇਰੀ ਸਾਰੀ ਕਹਾਣੀ ਜਾਣਨਾ ਚਾਹੁੰਦੀ ਹਾਂ ਮੈਂ। ਇੰਨੀ ਦੇਰ ਤੱਕ ਮੈਨੂੰ ਕੁਝ ਦੱਸਿਆ ਵੀ ਨਹੀਂ ਤੂੰ। ਮੈਂ ਤੈਨੂੰ ਦੱਸਦੀ ਕਿਵੇਂ? ਆਪਣਾ ਕਦੇ ਮੇਲ ਵੀ ਤਾਂ ਨਹੀਂ ਹੋਇਆ। ਆਪਣੇ ਕੋਲ ਇੱਕ ਦੂਜੇ ਦੇ ਫੋਨ ਨੰਬਰ ਵੀ ਨਹੀਂ ਸੀ। ਇੰਨੀ ਲੰਮੀ ਚੌੜੀ ਗੱਲ ਮੈਂ ਘਰਦਿਆਂ ਦੇ ਸਾਹਮਣੇ ਕਰ ਵੀ ਨਹੀਂ ਸੀ ਸਕਦੀ। ਉਹ ਦੀਪ ਨੂੰ ਕਹਿਣ ਲੱਗੀ। ਲੈ ਸੁਣ ਫਿਰ ਅੱਗੇ ਕੀ ਹੋਇਆ। ਮੈਂ ਤੇ ਮੇਰੇ ਪਾਪਾ ਅਸੀਂ ਵਾਪਸ ਆਪਣੇ ਘਰ ਨੂੰ ਉਸੇ ਦੁਪਹਿਰ ਆ ਗਏ ਸੀ। ਮੇਰੇ ਸਹੁਰਾ ਸਾਹਿਬ ਨੇ ਸਾਨੂੰ ਇਹ ਕਹਿ ਦਿੱਤਾ ਸੀ ਕਿ ਅੱਜ ਸ਼ਾਮ ਤੱਕ ਉਹ ਜ਼ਰੂਰ ਪਹੁੰਚ ਜਾਵੇਗਾ। ਸ਼ਾਮ ਨੂੰ ਮੇਰੇ ਪਿਤਾ ਜੀ ਨੇ ਮੇਰੇ ਸਹੁਰਾ ਸਾਹਿਬ ਨੂੰ ਕਾਲ ਕੀਤੀ। ਉਹਨਾਂ ਨੇ ਦੱਸਿਆ, ਸੁਖਵੀਰ ਬੱਸ ਆ ਰਿਹਾ ਹੈ ਅੱਧੇ ਪੌਣੇ ਘੰਟੇ ਵਿੱਚ। ਮੇਰਾ ਸਹੁਰਾ ਸਾਹਿਬ ਮੇਰੇ ਪਿਤਾ ਜੀ ਨੂੰ ਉਸੇ ਸਮੇਂ ਆਉਣ ਲਈ ਆਖਿਆ। ਅਸੀਂ ਰਾਤ ਨੂੰ ਹੀ ਗੱਡੀ ਲੈ ਕੇ ਚਲੇ ਗਏ। ਡਰਾਈਵਰ ਸਾਡੇ ਨਾਲ ਸੀ। ਜਦੋਂ ਅਸੀਂ ਉੱਥੇ ਪਹੁੰਚੇ, ਉਹ ਸਾਡੇ ਆਉਣ ਤੋਂ ਪਹਿਲਾਂ ਪਹੁੰਚ ਚੁੱਕਾ ਸੀ। ਸ਼ਾਮ ਦਾ ਖਾਣਾ ਖਾਣ ਤੋਂ ਬਾਅਦ ਉਹ ਵਿਹਲਾ ਹੋਇਆ ਬੈਠਾ ਸੀ। ਮੇਰੇ ਸਹੁਰਾ ਸਾਹਿਬ ਨੇ ਉਸ ਨੂੰ ਆਪਣੇ ਕਮਰੇ ਵਿੱਚ ਬੁਲਾਇਆ, ਜਿੱਥੇ ਅਸੀਂ ਬੈਠੇ ਸੀ। ਮੇਰੇ ਸਹੁਰਾ ਸਾਹਿਬ ਨੇ ਉਸ ਨੂੰ ਪੁੱਛਿਆ, ਦੱਸ ਕਾਕਾ, ਤੂੰ ਕੀ ਫੈਸਲਾ ਕੀਤਾ ਏ ਪ੍ਰੀਤ ਦੇ ਭਵਿੱਖ ਬਾਰੇ ਤੇ ਇਸ ਦੇ ਬੱਚਿਆਂ ਬਾਰੇ? ਮੇਰੀ ਸੱਸ ਵੀ ਉੱਥੇ ਹੀ ਬੈਠੀ ਸੀ। ਮੇਰੀ ਸੱਸ ਨੂੰ ਜਦੋਂ ਸੁਖਵੀਰ ਦੀ ਅਸਲੀਅਤ ਪਤਾ ਲੱਗੀ ਤਾਂ ਉਹ ਵੀ ਬਹੁਤ ਗੁੱਸੇ ਹੋਣ ਲੱਗੀ। ਉਹ ਕਹਿਣ ਲੱਗਾ, ਪਿਤਾ ਜੀ, ਉਹ ਵਿਚਾਰੀ ਇਕੱਲੀ ਔਰਤ ਹੈ, ਬੇਸਹਾਰਾ ਹੈ, ਉਸ ਦਾ ਕੋਈ ਵੀ ਨਹੀਂ। ਪ੍ਰੀਤ ਦੇ ਤਾਂ ਤੁਸੀਂ ਸਾਰੇ ਜੋ ਹੈਗੇ ਹੋ ਰਿਸ਼ਤੇਦਾਰ ਹੋ। ਉਸ ਦੇ ਪਿਤਾ ਜੀ ਨੇ ਕਿਹਾ, ਦੁਨੀਆ ਵਿੱਚ ਬਹੁਤ ਬੇਸਹਾਰਾ ਲੋਕ ਬੈਠੇ ਨੇ, ਤੂੰ ਸਾਰਿਆਂ ਦਾ ਠੇਕਾ ਲਿਆ ਹੋਇਆ ਏ? ਉਹ ਕਿਸ ਤਰ੍ਹਾਂ ਦੀ ਔਰਤ ਹੈ, ਉਹ ਕਿਵੇਂ ਆਪਣੇ ਘਰੋਂ ਆਈ ਹੈ, ਕੀ ਤੂੰ ਉਸ ਬਾਰੇ ਜਾਣਦਾ ਹੈ? ਤੂੰ ਜੋ ਕਮਾਈ ਕਰਦਾ ਹੈ ਉਸ 'ਤੇ ਖਰਚ ਕਰ ਦਿੰਦਾ ਹੈ। ਇਹਨਾਂ ਮਾਸੂਮ ਬੱਚਿਆਂ ਦਾ ਕੀ ਕਸੂਰ ਹੈ ਜੋ ਇੱਕ ਬਾਪ ਦੇ ਪਿਆਰ ਤੋਂ ਵਾਂਝੇ ਹੋ ਜਾਣਗੇ? ਮੇਰੇ ਸਹੁਰਾ ਸਾਹਿਬ ਨੇ ਸਿਰਫ ਇੱਕ ਗੱਲ ਕਹੀ, ਮੈਨੂੰ ਸੌ ਦੀ ਇੱਕ ਗੱਲ ਸੁਣਾ। ਸੁਖਵੀਰ ਆਖਣ ਲੱਗਾ, ਪਿਤਾ ਜੀ, ਇਹਨਾਂ ਬੱਚਿਆਂ ਦੀ ਸਾਂਭ ਸੰਭਾਲ ਤੁਸੀਂ ਕਰੋ, ਪ੍ਰੀਤ ਨੂੰ ਪੇਕੇ ਘਰ ਵਾਪਸ ਭੇਜ ਦਿਓ, ਇਸ ਦਾ ਦੂਜਾ ਵਿਆਹ ਕਰ ਦੇਵੋ।
ਮੇਰੇ ਸਹੁਰਾ ਸਾਹਿਬ ਨੂੰ ਇਸ ਗੱਲ ਦਾ ਬਹੁਤ ਗੁੱਸਾ ਆ ਗਿਆ। ਉਹਨਾਂ ਨੇ ਉੱਠ ਕੇ ਸੁਖਬੀਰ ਦੇ ਥੱਪੜ ਜੜ ਦਿੱਤੇ। ਆਖਣ ਲੱਗੇ, ਤੈਨੂੰ ਪਤਾ ਹੈ ਤੂੰ ਕੀ ਬੋਲ ਰਿਹਾ ਹੈ? ਹੁਣ ਸੁਖਬੀਰ ਚੁੱਪਚਾਪ ਬੈਠਾ ਸੁਣ ਰਿਹਾ ਸੀ। ਮੇਰੇ ਸਹੁਰਾ ਸਾਹਿਬ ਨੇ ਪੁਲਿਸ ਨੂੰ ਬੁਲਾ ਲਿਆ ਸੀ। ਉਹਨਾਂ ਨੇ ਸੁਖਬੀਰ ਦੀ ਗੱਡੀ ਦੇ ਕਾਗਜ਼ ਪੱਤਰ ਤੇ ਸੁਖਬੀਰ ਦਾ ਲਾਇਸੈਂਸ ਆਪਣੇ ਕੋਲ ਰੱਖ ਲਿਆ। ਇਹ ਸਭ ਕੁਝ ਸੁਖਬੀਰ ਦੇ ਪਿਤਾ ਜੀ ਨੇ ਹੀ ਕਰਵਾਇਆ ਸੀ। ਹੁਣ ਸੁਖਬੀਰ ਕਿਸੇ ਪਾਸੇ ਨਹੀਂ ਸੀ ਜਾ ਸਕਦਾ। ਕਿੰਨੇ ਦਿਨ ਉਹ ਘਰ ਹੀ ਰਹਿਣਾ ਪਿਆ। ਉਸ ਔਰਤ ਦੀ ਸੁਖਬੀਰ ਨੂੰ ਕਾਲ ਆਈ ਤਾਂ ਕਾਲ ਮੇਰੇ ਸਹੁਰਾ ਸਾਹਿਬ ਨੇ ਚੁੱਕੀ। ਉਹ ਉਸ ਔਰਤ ਨੂੰ ਕਹਿਣ ਲੱਗੇ, ਅੱਜ ਤੋਂ ਬਾਅਦ ਸੁਖਬੀਰ ਨੂੰ ਕੋਈ ਕਾਲ ਨਹੀਂ ਕਰਨੀ। ਸੁਖਬੀਰ ਸਾਡਾ ਪੁੱਤਰ ਹੈ ਤੇ ਪ੍ਰੀਤ ਦਾ ਪਤੀ ਹੈ, ਚਾਰ ਬੱਚਿਆਂ ਦਾ ਪਿਤਾ ਹੈ। ਉਸ ਤੋਂ ਬਾਅਦ ਮੁੜ ਕੇ ਉਸ ਔਰਤ ਦੀ ਕਾਲ ਨਹੀਂ ਆਈ। ਹੁਣ ਉਹ ਮੇਰੇ ਸਹੁਰਾ ਸਾਹਿਬ ਨੇ ਸੁਖਬੀਰ ਨੂੰ ਖੇਤੀ ਦੇ ਕੰਮਾਂ ਵਿੱਚ ਆਪਣੇ ਨਾਲ ਲਗਾ ਲਿਆ। ਖੇਤਾਂ ਦੇ ਸਾਰੇ ਕੰਮ ਉਸ ਨੂੰ ਹੀ ਕਰਨੇ ਪੈ ਰਹੇ ਸੀ। ਦੀਪ, ਹੁਣ ਭਾਵੇਂ ਸੁਖਬੀਰ ਪਿੰਡ ਆ ਗਿਆ ਸੀ, ਖੇਤਾਂ ਵਿੱਚ ਪਿਤਾ ਜੀ ਨਾਲ ਸਾਰੇ ਕੰਮ ਕਰਾਉਂਦਾ ਸੀ, ਪਰ ਮੇਰੇ ਨਾਲ ਕਦੇ ਚੰਗੀ ਤਰ੍ਹਾਂ ਗੱਲ ਨਹੀਂ ਕਰਦਾ ਸੀ। ਮੈਂ ਪਤਾ ਨਹੀਂ ਕਿਹੜਾ ਗੁਨਾਹ ਕਰ ਦਿੱਤਾ ਸੀ। ਮੇਰੇ ਵੱਡੇ ਦੋਨੋਂ ਬੱਚੇ ਹੁਣ ਸਕੂਲ ਜਾਂਦੇ ਸੀ। ਪਿੰਡ ਵਿੱਚ ਹੀ ਪ੍ਰਾਇਮਰੀ ਸਕੂਲ ਵਿੱਚ ਪੜ੍ਹਨ ਪਾਏ ਹੋਏ ਸੀ। ਸ਼ਾਮ ਨੂੰ ਸੁਖਬੀਰ ਚੁੱਪਚਾਪ ਆਪਣੇ ਕਮਰੇ ਵਿੱਚ ਬੈਠ ਜਾਂਦਾ ਸੀ। ਮੈਂ ਇੱਕ ਦਿਨ ਉਸ ਨੂੰ ਕਿਹਾ, ਸੁਖਬੀਰ, ਜੇ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਤਾਂ ਮੈਂ ਆਪਣੇ ਪੇਕੇ ਘਰ ਰਹਿਣ ਲੱਗ ਪੈਂਦੀ ਹਾਂ। ਉਹ ਮੂੰਹੋਂ ਕੁਝ ਨਾ ਬੋਲੇ। ਮੈਂ ਇੱਕ ਦਿਨ ਆਪਣੇ ਸੱਸ ਤੇ ਸਹੁਰੇ ਨੂੰ ਕਿਹਾ, ਮੇਰਾ ਇਸ ਘਰ ਵਿੱਚ ਰਹਿਣ ਦਾ ਕੀ ਮਤਲਬ ਹੈ? ਨੌਕਰਾਣੀਆਂ ਵਾਂਗ ਸਾਰਾ ਦਿਨ ਕੰਮ ਕਰਦੀ ਹਾਂ। ਤੇਰੇ ਪੁੱਤਰ ਨੇ ਤਾਂ ਮੈਨੂੰ ਕਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੀ ਲੈ ਕੇ ਨਹੀਂ ਗਿਆ। ਮੇਰੇ ਨਾਲ ਚੰਗੀ ਤਰ੍ਹਾਂ ਬੋਲਦਾ ਵੀ ਨਹੀਂ। ਮੈਂ ਕੀ ਗੁਨਾਹ ਕਰ ਦਿੱਤਾ? ਮੇਰੇ ਸਹੁਰੇ ਨੇ ਮੇਰੀ ਗੱਲ ਸੁਣ ਲਈ, ਪਰ ਮੇਰੀ ਗੱਲ ਦਾ ਕੋਈ ਜਵਾਬ ਨਾ ਦਿੱਤਾ। ਇੱਕ ਦਿਨ ਮੇਰੇ ਪਿਤਾ ਜੀ ਤੇ ਮੇਰੀ ਮਾਂ ਮੈਨੂੰ ਮਿਲਣ ਲਈ ਆ ਗਏ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹ ਕਹਿਣ ਲੱਗੇ, ਪੁੱਤ, ਤੂੰ ਸਾਡੇ ਨਾਲ ਚੱਲ। ਮੈਂ ਆਪਣੇ ਸੱਸ ਤੇ ਸਹੁਰੇ ਨੂੰ ਪੁੱਛਿਆ ਕਿ ਕੀ ਮੈਂ ਇੱਕ ਹਫ਼ਤੇ ਲਈ ਆਪਣੇ ਮੰਮੀ ਤੇ ਪਾਪਾ ਨਾਲ ਪੇਕੇ ਘਰ ਜਾ ਸਕਦੀ ਹਾਂ? ਉਹਨਾਂ ਨੇ ਵੀ ਮੈਨੂੰ ਹਾਂ ਕਰ ਦਿੱਤੀ। ਮੈਂ ਆਪਣੇ ਪੇਕੇ ਜਾਣ ਲਈ ਆਪਣਾ ਬੈਗ ਤਿਆਰ ਕਰਦੀ ਫਿਰਦੀ ਸੀ। ਮੇਰੇ ਪਤੀ ਨੇ ਮੈਨੂੰ ਵੇਖ ਲਿਆ ਸੀ, ਪਰ ਉਹ ਮੂੰਹੋਂ ਕੁਝ ਨਾ ਬੋਲੇ। ਮੇਰੇ ਮਾਤਾ-ਪਿਤਾ ਇੱਕ ਰਾਤ ਸਾਡੇ ਘਰ ਰਹੇ। ਅਗਲੀ ਸਵੇਰ ਉਹਨਾਂ ਨੇ ਜਾਣ ਦੀ ਤਿਆਰੀ ਕਰ ਲਈ। ਅਸੀਂ ਆਪਣੀ ਛੋਟੀ ਬੱਚੀ ਨੂੰ ਨਾਲ ਲੈ ਲਿਆ, ਬਾਕੀ ਬੱਚੇ ਸੁਖਬੀਰ ਦੇ ਹਵਾਲੇ ਕਰ ਦਿੱਤੇ। ਮੇਰੇ ਸੱਸ ਸਹੁਰੇ ਨੂੰ ਤਾਂ ਪਤਾ ਸੀ ਕਿ ਮੈਂ ਕੁਝ ਦਿਨ ਲਈ ਪੇਕੇ ਜਾ ਰਹੀ ਹਾਂ। ਸੁਖਬੀਰ ਨੂੰ ਨਹੀਂ ਪਤਾ ਸੀ, ਕਿਉਂਕਿ ਉਹ ਮੇਰੇ ਨਾਲ ਗੱਲ ਵੀ ਨਹੀਂ ਕਰਦਾ ਸੀ। ਪਰ ਜਦੋਂ ਮੈਂ ਜਾਣ ਲੱਗੀ, ਫਿਰ ਸੁਖਬੀਰ ਬੋਲ ਪਿਆ, ਤੂੰ ਕਿਉਂ ਜਾ ਰਹੀ ਹੈ?
ਇਹੀ ਆਖਿਆ, ਮੈਂ ਕੁਝ ਦਿਨ ਲਈ ਮੰਮੀ ਪਾਪਾ ਕੋਲ ਰਹਿਣ ਲਈ ਚੱਲੀ ਹਾਂ। ਫਿਰ ਉਹ ਕੁਝ ਨਾ ਬੋਲਿਆ, ਅੱਛਾ ਕਹਿ ਕੇ ਚੁੱਪ ਕਰ ਗਿਆ। ਮੈਂ ਆਪਣੇ ਪੇਕੇ ਘਰ ਆ ਗਈ। ਪਹਿਲਾਂ ਤਾਂ ਮੇਰਾ ਬੈਗ ਵੇਖ ਕੇ ਮੇਰੀ ਭਰਜਾਈ ਸੋਚਣ ਲੱਗੀ ਕਿ ਦੀਦੀ ਹੁਣ ਫੇਰ ਸਾਡੇ ਘਰ ਆ ਕੇ ਰਹਿਣ ਲੱਗ ਪਈ। ਦੀਪ, ਇਹ ਵੀ ਗੱਲ ਕਿੰਨੀ ਅਜੀਬ ਹੋ ਜਾਂਦੀ ਆ ਨਾ, ਕੁੜੀਆਂ ਪੇਕੇ ਘਰ 20-25 ਸਾਲ ਗੁਜ਼ਾਰਦੀਆਂ ਨੇ, ਫਿਰ ਸਹੁਰੇ ਘਰ ਚਲੀਆਂ ਜਾਂਦੀਆਂ ਨੇ। ਉਹਨਾਂ ਨੂੰ ਸਾਰੇ ਪਰਾਇਆ ਸਮਝਣ ਲੱਗ ਪੈਂਦੇ ਨੇ। ਹੁਣ ਉਹ ਇਹੀ ਸੋਚਦੀ ਸੀ ਕਿ ਪ੍ਰੀਤ ਦਾ ਇਸ ਘਰ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਆ। ਕੁੜੀ ਜਿਸ ਘਰ ਵਿੱਚ ਜਨਮ ਲੈਂਦੀ ਹੈ, ਦੁਨੀਆਂਦਾਰੀ ਕਿੰਨੀ ਅਜੀਬ ਗੱਲ ਹੈ, ਵਿਆਹ ਤੋਂ ਬਾਅਦ ਉਸ ਘਰ ਵਿੱਚ ਰਹਿਣ ਲਈ ਸਮਾਜ ਵੀ ਇਜਾਜ਼ਤ ਨਹੀਂ ਦਿੰਦਾ। 8 ਕੁ ਦਿਨ ਮੈਂ ਆਪਣੇ ਪੇਕੇ ਘਰ ਰਹੀ। ਇੱਕ ਦਿਨ ਸੁਖਵੀਰ ਦੀ ਕਾਲ ਆ ਗਈ। ਮੈਨੂੰ ਕਹਿਣ ਲੱਗਾ, ਪ੍ਰੀਤ ਤੂੰ ਕਦੋਂ ਆਉਣਾ? ਮੈਂ ਹਾਸੇ ਵਿੱਚ ਆਖ ਦਿੱਤਾ ਕਿ ਮੈਂ 15 ਦਿਨ ਹੋਰ ਰਹਿਣਾ ਹੈ। ਉਹ ਗੁੱਸੇ ਵਿੱਚ ਬੋਲੇ, ਨਹੀਂ ਬਸ ਹੋਰ ਨਹੀਂ ਰਹਿਣਾ। ਉਹ ਮੈਨੂੰ ਕਹਿਣ ਲੱਗਾ, ਸਵੇਰ ਨੂੰ ਹੀ ਮੈਂ ਤੈਨੂੰ ਲੈਣ ਆਵਾਂਗਾ, ਤੂੰ ਬਸ ਤਿਆਰ ਰਹੀਂ। ਮੈਂ ਅੰਦਰੋਂ ਅੰਦਰ ਬੜੀ ਖੁਸ਼ ਹੋਈ, ਇਹ ਸੋਚ ਕੇ ਕਿ ਮੇਰੇ ਪਤੀ ਨੂੰ ਮੇਰੀ ਘਾਟ ਮਹਿਸੂਸ ਹੋਈ ਆ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਮੈਨੂੰ ਲੈਣ ਕਿਉਂ ਆਉਂਗੇ? ਉਹ ਬੋਲੇ, ਮੇਰਾ ਇਸ ਘਰ ਵਿੱਚ ਤੇਰੇ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ। ਮੈਂ ਕਿਹਾ, ਸੁਖਵੀਰ, ਜੇ ਤੁਹਾਡਾ ਆਪਣਾ ਘਰ ਹੋ ਕੇ ਵੀ ਤੁਹਾਡਾ ਦਿਲ ਨਹੀਂ ਲੱਗਦਾ, ਤੁਸੀਂ ਮੇਰਾ ਦਿਲ ਵੇਖੋ, ਮੈਂ ਪਰਾਏ ਘਰ ਵਿੱਚ ਇੱਕ ਸਾਲ ਤੁਹਾਡੇ ਤੋਂ ਬਿਨਾਂ ਕਿਵੇਂ ਰਹੀ, ਤੁਹਾਨੂੰ ਅਹਿਸਾਸ ਹੈ? ਮੈਨੂੰ ਕੁਝ ਦਿਨ ਹੋਰ ਰਹਿਣ ਦੇਵੋ। ਪ੍ਰੀਤ, ਹੁਣ ਤੂੰ ਇੱਕ ਦਿਨ ਵੀ ਨਹੀਂ ਰਹੇਂਗੀ, ਮੈਂ ਕੱਲ੍ਹ ਨੂੰ ਤੈਨੂੰ ਲੈਣ ਆਵਾਂਗਾ। ਸੱਚ ਪੁੱਛੇਂ ਦੀਪ, ਮੈਨੂੰ ਇੰਨਾ ਚਾਅ ਚੜ੍ਹ ਗਿਆ ਕਿ ਇੰਨਾ ਚਾਅ ਤਾਂ ਮੈਨੂੰ ਕਦੇ ਸਹੁਰੇ ਘਰ ਤੋਂ ਪੇਕੇ ਘਰ ਆਉਣ ਵੇਲੇ ਨਹੀਂ ਸੀ ਚੜ੍ਹਿਆ। ਹਾਂ, ਮੈਨੂੰ ਸਹੁਰੇ ਘਰ ਜਾਣ ਦਾ ਚਾਅ ਨਹੀਂ ਸੀ, ਮੈਨੂੰ ਸੁਖਵੀਰ ਦੇ ਪਿਆਰ ਦਾ ਸੀ। ਮੈਨੂੰ ਅਹਿਸਾਸ ਹੋਇਆ ਕਿ ਸੁਖਵੀਰ ਮੈਨੂੰ ਪਿਆਰ ਕਰਦਾ ਹੈ, ਉਹ ਮੇਰੇ ਨਾਲ ਇਸੇ ਕਰਕੇ ਗੁੱਸੇ ਹੈ। ਉਸ ਨੂੰ ਦਿੱਲੀ ਤੋਂ ਘਰ ਲਿਆਉਣ ਵਿੱਚ ਮੈਂ ਕਸੂਰਵਾਰ ਹਾਂ। ਦੀਪ, ਅਗਲੇ ਦਿਨ ਮੇਰਾ ਪਤੀ ਮੈਨੂੰ ਲੈਣ ਆ ਗਿਆ। ਮੇਰੇ ਮਾਤਾ-ਪਿਤਾ ਨੇ ਇੱਕ ਵਾਰ ਵੀ ਨਾ ਲੈ ਕੇ ਜਾਣ ਨੂੰ ਨਾ ਕਿਹਾ। ਉਹ ਬਹੁਤ ਖੁਸ਼ ਸੀ। ਸਭ ਤੋਂ ਜ਼ਿਆਦਾ ਖੁਸ਼ੀ ਤਾਂ ਮੇਰੀ ਭਰਜਾਈ ਨੂੰ ਸੀ। ਮੈਂ ਹੁਣ ਸੁਖਵੀਰ ਦੇ ਨਾਲ ਆਪਣੇ ਸਹੁਰੇ ਘਰ ਚਲੀ ਗਈ। ਸੁਖਵੀਰ ਵੀ ਅੱਜ ਬਹੁਤ ਖੁਸ਼ ਦਿਖਾਈ ਦਿੰਦਾ ਸੀ। ਸੁਖਵੀਰ ਜਦੋਂ ਮੈਨੂੰ ਲੈਣ ਆਉਂਦਾ ਹੈ ਤਾਂ ਮੈਂ ਬਹੁਤ ਖੁਸ਼ ਹੁੰਦੀ, ਪਰ ਮੈਂ ਆਪਣੀ ਖੁਸ਼ੀ ਦਾ ਦਿਖਾਵਾ ਨਹੀਂ ਸੀ ਕਰਦੀ। ਮੇਰੀ ਖੁਸ਼ੀ ਦਾ ਨਾ ਸੁਖਵੀਰ ਨੂੰ ਪਤਾ ਸੀ ਤੇ ਨਾ ਮੇਰੇ ਘਰਦਿਆਂ ਨੂੰ। ਮੈਂ ਸੋਚਦੀ ਸੀ ਕਿ ਚਲੋ ਖੈਰ, ਹੁਣ ਸੁਖਵੀਰ ਨੂੰ ਅਕਲ ਤਾਂ ਆ ਗਈ, ਵਧੀਆ ਗੱਲ ਹੈ। ਕਹਿੰਦੇ ਨੇ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਪਰਤ ਆਵੇ, ਉਹਨੂੰ ਭੁੱਲਿਆ ਨਹੀਂ ਆਖਦੇ। ਦੀਪ, ਜਦੋਂ ਮੈਂ ਸੁਖਵੀਰ ਦੇ ਘਰ ਆਈ ਤਾਂ 2 ਦਿਨ ਤਾਂ ਸੁਖਵੀਰ ਮੇਰੇ ਨਾਲ ਬਹੁਤ ਵਧੀਆ ਗੱਲਬਾਤ ਕਰਦਾ ਰਿਹਾ। ਪਤਾ ਨਹੀਂ ਤੀਸਰੇ ਦਿਨ ਉਸਨੂੰ ਕੀ ਹੋ ਗਿਆ। ਉਸਨੇ ਮੇਰੇ ਸਹੁਰਾ ਸਾਹਿਬ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਮੈਂ ਇਸ ਘਰ ਵਿੱਚ ਹੋਰ ਨਹੀਂ ਰਹਿ ਸਕਦਾ, ਮੇਰਾ ਬਹੁਤ ਦਮ ਘੁੱਟਦਾ ਹੈ, ਮੈਂ ਵਾਪਸ ਦਿੱਲੀ ਜਾਣਾ ਚਾਹੁੰਦਾ ਹਾਂ।
ਮੇਰੇ ਸਹੁਰਾ ਸਾਹਿਬ ਨੇ ਉਸਨੂੰ ਕਿਹਾ, ਦਿੱਲੀ ਜਾ ਕੇ ਹੁਣ ਤੂੰ ਕੀ ਕਰੇਂਗਾ? ਨਾ ਤੇਰੇ ਕੋਲ ਗੱਡੀ ਦਾ ਲਾਇਸੈਂਸ ਹੈ, ਨਾ ਗੱਡੀ ਦੇ ਪੇਪਰ ਨੇ। ਉਹ ਕਹਿਣ ਲੱਗਾ, ਭਾਵੇਂ ਮੈਂ ਮੰਗ ਕੇ ਰੋਟੀ ਖਾਵਾਂ, ਪਰ ਮੈਂ ਕੱਲ੍ਹ ਨੂੰ ਦਿੱਲੀ ਜਾਵਾਂਗਾ। ਮੈਂ ਉਸਨੂੰ ਬੜਾ ਵਾਸਤਾ ਪਾਇਆ, ਸੁਖਬੀਰ, ਜੇ ਤੂੰ ਮੈਨੂੰ ਛੱਡ ਕੇ ਚਲਾ ਗਿਆ, ਮੈਂ ਕਦੇ ਵੀ ਆਪਣੇ ਪੇਕੇ ਘਰ ਤੋਂ ਵਾਪਸ ਨਹੀਂ ਆਵਾਂਗੀ। ਉਸਨੇ ਵੀ ਮੈਨੂੰ ਇਹੀ ਕਿਹਾ, ਤੂੰ ਕੱਲ੍ਹ ਜਾਣਾ, ਅੱਜ ਚਲੇ ਜਾ, ਪੰਜਾਬ ਵਿੱਚ ਹੁਣ ਮੇਰਾ ਕੋਈ ਵੀ ਨਹੀਂ। ਅਗਲੇ ਦਿਨ ਸਵੇਰ ਨੂੰ ਅਜੇ ਅਸੀਂ ਸਾਰੇ ਸੁੱਤੇ ਪਏ ਸੀ, ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਕਿਸ ਵੇਲੇ ਤਿਆਰ ਹੋ ਕੇ ਉਹ ਘਰੋਂ ਚਲਾ ਗਿਆ। ਜਦੋਂ ਦਿਨ ਚੜ੍ਹਿਆ, ਮੇਰੇ ਸਹੁਰਾ ਸਾਹਿਬ ਨੇ ਮੈਨੂੰ ਪੁੱਛਿਆ, ਪ੍ਰੀਤ, ਸੁਖਬੀਰ ਕਿੱਥੇ ਗਿਆ? ਭਲਾ ਮੈਂ ਕੀ ਦੱਸਾਂ, ਮੈਨੂੰ ਤਾਂ ਖੁਦ ਨੂੰ ਨਹੀਂ ਸੀ ਪਤਾ। ਪਿਤਾ ਜੀ ਨੇ ਉਸ ਨੂੰ ਕਾਲ ਲਾਈ, ਉਸ ਦੀ ਰਿੰਗ ਜਾ ਰਹੀ ਸੀ ਪਰ ਉਸਨੇ ਫੋਨ ਨਹੀਂ ਚੱਕਿਆ। ਪਿਤਾ ਜੀ ਨੇ ਵੱਖ-ਵੱਖ ਨੰਬਰਾਂ ਤੋਂ ਕਾਲ ਲਾਈ, ਉਸਨੇ ਕਿਸੇ ਦਾ ਵੀ ਫੋਨ ਨਾ ਚੱਕਿਆ। ਜਦੋਂ ਉਸਨੇ ਕਾਲ ਪਿਕ ਨਾ ਕੀਤੀ ਤਾਂ ਮੇਰੇ ਪਿਤਾ ਜੀ ਨੇ ਥਾਣੇ ਰਿਪੋਰਟ ਕਰਾ ਦਿੱਤੀ। ਉਹ ਕਹਿਣ ਲੱਗੇ, ਇਹੋ ਜਿਹੇ ਬੰਦੇ ਦਾ ਕੀ ਪਤਾ ਹੈ, ਕਿਹੜਾ ਖੂਹ ਖਾਤਾ ਗੰਦਾ ਕਰ ਦੇਵੇ, ਅਸੀਂ ਇਸ ਵਿੱਚ ਬੰਨ੍ਹੇ ਜਾਵਾਂਗੇ। ਸਾਨੂੰ ਇਹ ਪਤਾ ਸੀ ਕਿ ਉਹ ਦਿੱਲੀ ਟ੍ਰੇਨ ਰਾਹੀਂ ਹੀ ਜਾਂਦੇ ਸੀ। ਮੇਰੇ ਸਹੁਰਾ ਸਾਹਿਬ ਨੇ ਉਸੇ ਸਮੇਂ ਟੈਕਸੀ ਵਾਲੇ ਨੂੰ ਕਾਲ ਕੀਤੀ। ਟੈਕਸੀ ਵਾਲਾ ਵੀ ਅੱਧੇ ਘੰਟੇ ਦੇ ਵਿੱਚ ਵਿੱਚ ਸਾਡੇ ਘਰ ਪਹੁੰਚ ਗਿਆ। ਲੁਧਿਆਣੇ ਤੋਂ ਟ੍ਰੇਨ ਚੱਲ ਕੇ ਖੰਨਾ ਸਰਹੰਦ ਨੂੰ ਹੁੰਦੀ ਹੋਈ ਅੰਬਾਲੇ ਸਟੇਸ਼ਨ 'ਤੇ ਰੁਕਣਾ ਸੀ। ਟੈਕਸੀ ਵਾਲਾ ਟ੍ਰੇਨ ਪਹੁੰਚਣ ਤੋਂ ਪਹਿਲਾਂ ਅੰਬਾਲੇ ਪਹੁੰਚ ਗਿਆ। ਮੇਰੇ ਪਿਤਾ ਜੀ ਨੇ ਆਪ ਉਸ ਟ੍ਰੇਨ ਦੀ ਟਿਕਟ ਲਈ, ਟ੍ਰੇਨ ਵਿੱਚ ਸਵਾਰ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਹਰ ਡੱਬੇ ਵਿੱਚ ਦੇਖਿਆ। ਇਹ ਟ੍ਰੇਨ ਦੇ ਇੱਕ ਡੱਬੇ ਵਿੱਚ ਉੱਪਰਲੀ ਸੀਟ 'ਤੇ ਸੁੱਤੇ ਹੋਏ ਮੇਰੇ ਪਿਤਾ ਜੀ ਨੇ ਵੇਖ ਲਏ। ਉਹਨਾਂ ਨੂੰ ਜਗਾਇਆ। ਉਹ ਅੱਬੜਵਾਹੇ ਉੱਠਿਆ ਤੇ ਇੱਕਦਮ ਵੇਖ ਕੇ ਹੈਰਾਨ ਹੋ ਗਿਆ। ਮੇਰੇ ਸਹੁਰਾ ਸਾਹਿਬ ਨੇ ਸੋਚਿਆ ਕਿ ਮੈਂ ਵੀ ਇਸ ਨਾਲ ਦਿੱਲੀ ਹੀ ਚੱਲਾਂਗਾ। ਰਸਤੇ ਵਿੱਚ ਤਾਂ ਹੁਣ ਉਤਰ ਨਹੀਂ ਸੀ ਸਕਦੇ, ਕਿਤੇ ਨਾ ਹੀ ਰੁਕਣਾ ਚਾਹੁੰਦੇ ਸੀ। ਟੈਕਸੀ ਵਾਲੇ ਨੂੰ ਉੱਥੋਂ ਵਾਪਸ ਕਰ ਦਿੱਤਾ। ਟ੍ਰੇਨ ਜਦੋਂ ਦਿੱਲੀ ਰੇਲਵੇ ਸਟੇਸ਼ਨ 'ਤੇ ਪਹੁੰਚੀ, ਸਹੁਰਾ ਸਾਹਿਬ ਨੇ ਉੱਥੋਂ ਹੀ ਪੁਲਿਸ ਨੂੰ ਕਾਲ ਕਰਕੇ ਦੱਸ ਦਿੱਤਾ ਸੀ, ਮੇਰਾ ਪੁੱਤਰ ਮੈਨੂੰ ਟ੍ਰੇਨ ਵਿੱਚ ਮਿਲ ਗਿਆ ਹੈ। ਮੇਰੇ ਸਹੁਰਾ ਸਾਹਿਬ ਨੇ ਸੁਖਬੀਰ ਨਾਲ ਕੋਈ ਗੱਲ ਨਾ ਕੀਤੀ। ਉਹ ਦਿੱਲੀ ਉਤਰੇ, ਇੱਕ ਪਾਸੇ ਖੜ੍ਹ ਗਏ। ਉਸ ਨੂੰ ਮੇਰੇ ਸਹੁਰਾ ਸਾਹਿਬ ਨੇ ਪੁੱਛਿਆ, ਸੁਖਬੀਰ, ਘਰ ਛੱਡਣ ਦਾ ਕੀ ਕਾਰਨ ਹੈ? ਤੂੰ ਚਾਰ ਬੱਚਿਆਂ ਦਾ ਬਾਪ ਹੈਂ, ਬੱਚਿਆਂ ਦੀ ਦੇਖ ਰੇਖ ਕੌਣ ਕਰੇਗਾ? ਵੱਡੀ ਲੜਕੀ ਹੁਣ 12 ਸਾਲ ਦੀ ਹੋ ਗਈ ਆ, ਉਹ ਹਾਈ ਸਕੂਲ ਵਿੱਚ ਪੜ੍ਹਨ ਜਾਂਦੀ ਹੈ। ਤੇਰਾ ਪੁੱਤ ਵੀ 10 ਸਾਲਾਂ ਦਾ ਹੋ ਚੁੱਕਿਆ। ਇੱਕ ਗੱਲ ਦੱਸ, ਤੇਰੀ ਪਤਨੀ ਤੈਨੂੰ ਕੀ ਕਹਿੰਦੀ ਹੈ, ਜਿਸ ਤੋਂ ਤੂੰ ਦੂਰ-ਦੂਰ ਭੱਜਦਾ ਹੈ? ਸੁਖਬੀਰ ਨੇ ਕਿਹਾ, ਪਿਤਾ ਜੀ, ਉਹ ਮੈਨੂੰ ਕੁਝ ਨਹੀਂ ਕਹਿੰਦੀ, ਪਰ ਮੇਰਾ ਘਰ ਵਿੱਚ ਮਨ ਨਹੀਂ ਲੱਗਦਾ।
ਸੁਖਬੀਰ, ਜੇ ਮਨ ਨਹੀਂ ਲੱਗਦਾ ਤਾਂ ਘਰ ਛੱਡ ਕੇ ਨਹੀਂ ਜਾਂਦੇ ਹੁੰਦੇ। ਜਦੋਂ ਪਿਓ ਪੁੱਤ ਦੋਨੋਂ ਗੱਲਾਂ ਕਰ ਰਹੇ ਸੀ, ਨੇੜੇ ਇੱਕ ਸਿਕਿਉਰਿਟੀ ਗਾਰਡ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਸਨੇ ਆ ਕੇ ਮੇਰੇ ਸਹੁਰਾ ਸਾਹਿਬ ਨੂੰ ਪੁੱਛ ਹੀ ਲਿਆ। ਸਿਕਿਉਰਿਟੀ ਗਾਰਡ ਨੇ ਮੇਰੇ ਪਿਤਾ ਜੀ ਨੂੰ ਪੁੱਛਿਆ, ਇਹ ਆਪ ਨਾਲ ਨਾਰਾਜ਼ ਕਿਉਂ ਹੈ? ਸਮਝ ਨਹੀਂ ਲੱਗ ਰਹੀ ਸੀ। ਮੈਂ ਵੀ ਕਦੇ ਸੁਖਬੀਰ ਨੂੰ ਕੁਝ ਨਹੀਂ ਕਿਹਾ ਸੀ। ਸੁਖਬੀਰ ਨੂੰ ਹੁਣ ਪੈਸੇ ਨਹੀਂ ਮਿਲਦੇ ਸੀ। ਘਰ ਦਾ ਸਾਰਾ ਕਰਤਾ ਧਰਤਾ ਮੇਰੇ ਸਹੁਰਾ ਸਾਹਿਬ ਸੀ। ਇਹ ਸਹੁਰਾ ਸਾਹਿਬ ਨੇ ਬਹੁਤ ਜਿੱਦ ਕੀਤੀ। ਉਸ ਨੂੰ ਵਾਰ-ਵਾਰ ਪੁੱਛਿਆ, ਕੀ ਗੱਲ ਹੈ, ਤੂੰ ਘਰ ਤੋਂ ਦੂਰ-ਦੂਰ ਕਿਉਂ ਜਾਂਦਾ ਹੈ? ਸੁਖਬੀਰ ਦੇ ਹੱਥ ਵਿੱਚ ਇੱਕ ਸੋਨੇ ਦੀ ਅੰਗੂਠੀ ਸੀ, ਜੋ ਮੇਰੇ ਮਾਪਿਆਂ ਨੇ ਉਸ ਨੂੰ ਵਿਆਹ ਵੇਲੇ ਪਹਿਨਾਈ ਸੀ। ਮੇਰੇ ਸਹੁਰਾ ਸਾਹਿਬ ਦੀ ਅਚਾਨਕ ਉਸ ਦੀ ਉਂਗਲ 'ਤੇ ਨਿਗਾਹ ਪੈ ਗਈ। ਉਸਨੇ ਪੁੱਛਿਆ ਕਿ ਤੇਰੀ ਅੰਗੂਠੀ ਕਿੱਥੇ ਹੈ, ਜੋ ਤੇਰੇ ਸਹੁਰਿਆਂ ਵੱਲੋਂ ਤੈਨੂੰ ਪਹਿਨਾਈ ਗਈ ਸੀ? ਉਹ ਹੁਣ ਤੇਰੇ ਹੱਥ ਵਿੱਚ ਨਹੀਂ ਆ। ਉਸਦੇ ਪਿਤਾ ਜੀ ਸਮਝ ਗਏ ਕਿ ਉਸਨੇ ਉਹ ਅੰਗੂਠੀ ਵੇਚ ਦਿੱਤੀ ਹੈ। ਸੁਖਬੀਰ ਦੇ ਪਿਤਾ ਜੀ ਨੇ ਸੁਖਬੀਰ ਤੋਂ ਕਈ ਵਾਰ ਅੰਗੂਠੀ ਬਾਰੇ ਪੁੱਛਿਆ ਕਿ ਅੰਗੂਠੀ ਕਿੱਥੇ ਹੈ। ਪਿਤਾ ਜੀ ਦੇ ਵਾਰ-ਵਾਰ ਪੁੱਛਣ 'ਤੇ ਸੁਖਬੀਰ ਨੂੰ ਦੱਸਣਾ ਪਿਆ ਕਿ ਮੈਂ ਉਹ ਅੰਗੂਠੀ ਵੇਚ ਦਿੱਤੀ ਸੀ। ਉਸਦੇ ਪਿਤਾ ਜੀ ਨੇ ਉਸ ਨੂੰ ਪੁੱਛਿਆ ਕਿ ਅੰਗੂਠੀ ਵੇਚਣ ਦਾ ਕਾਰਨ ਕੀ ਸੀ? ਸੁਖਬੀਰ ਬੋਲਣ ਲੱਗਾ, ਪਿਤਾ ਜੀ, ਮੇਰੇ ਕੋਲ ਖਾਣ ਪੀਣ ਲਈ ਖਰਚਾ ਨਹੀਂ ਸੀ, ਇਸ ਕਰਕੇ ਮੈਨੂੰ ਅੰਗੂਠੀ ਵੇਚਣੀ ਪਈ। ਸੁਖਬੀਰ ਨੂੰ ਪਿਤਾ ਜੀ ਨੇ ਆਖਿਆ, ਜੋ ਤੇਰੀ ਤਨਖਾਹ ਸੀ ਜਾਂ ਮਹੀਨੇ ਵਿੱਚ ਜੋ ਪੈਸੇ ਤੂੰ ਗੱਡੀ ਤੋਂ ਕਮਾਉਂਦਾ ਸੀ, ਉਹ ਪੈਸੇ ਤੇਰੇ ਕਿੱਥੇ ਜਾਂਦੇ ਸੀ? ਪਿਤਾ ਜੀ, ਦਿੱਲੀ ਦੇ ਵਿੱਚ ਮਹਿੰਗਾਈ ਬਹੁਤ ਆ, ਹਰ ਚੀਜ਼ ਬਹੁਤ ਮਹਿੰਗੀ ਆ, ਉਹਨਾਂ ਪੈਸਿਆਂ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ ਸੀ, ਇਸ ਕਰਕੇ ਮੈਨੂੰ ਅੰਗੂਠੀ ਵੇਚਣੀ ਪਈ। ਪਿਤਾ ਜੀ ਨੂੰ ਬਹੁਤ ਗੁੱਸਾ ਆਇਆ। ਉਸਨੇ ਕਿਹਾ, ਸੁਖਬੀਰ, ਤੂੰ ਅੰਗੂਠੀ ਵੇਚ ਕੇ ਉਸ ਗੁਜਰਾਤਣ ਨੂੰ ਹੀ ਪੈਸੇ ਦਿੱਤੇ ਹੋਣਗੇ। ਨਹੀਂ ਪਿਤਾ ਜੀ, ਮੈਂ ਉਸ ਨੂੰ ਕੋਈ ਪੈਸਾ ਨਹੀਂ ਦਿੱਤਾ, ਉਹ ਆਪਣਾ ਬਿਜ਼ਨਸ ਕਰਦੀ ਹੈ। ਬਿਜ਼ਨਸ? ਕਾਹਦਾ ਬਿਜ਼ਨਸ ਕਰਦੀ ਹੈ? ਉਹ ਨਸ਼ਾ ਸਪਲਾਈ ਕਰਦੀ ਹੈ, ਜਿਸ ਨਾਲ ਉਹ ਆਪਣਾ ਘਰ ਦਾ ਖਰਚਾ ਕਰਦੀ ਹੈ। ਸੁਖਬੀਰ ਦਾ ਪਿਤਾ ਇਹ ਗੱਲ ਸੁਣ ਕੇ ਸੁੰਨ ਹੋ ਗਿਆ। ਉਸ ਨੂੰ ਸ਼ੱਕ ਹੋ ਗਿਆ ਕਿ ਸੁਖਬੀਰ ਵੀ ਸ਼ਾਇਦ ਨਸ਼ੇ ਵਿੱਚ ਨਾ ਪੈ ਗਿਆ ਹੋਵੇ। ਸੁਖਬੀਰ ਦੇ ਪਿਤਾ ਜੀ ਨੇ ਕਿਹਾ, ਮੈਂ ਤੇਰੀ ਉਸ ਔਰਤ ਦੋਸਤ ਨੂੰ ਮਿਲਣਾ ਹੈ ਜਿਸ ਦੇ ਨਾਲ ਤੂੰ ਰਹਿੰਦਾ ਸੀ, ਕੀ ਤੂੰ ਮੈਨੂੰ ਉਸ ਨਾਲ ਮਿਲਾਏਂਗਾ? ਸੁਖਬੀਰ ਤਾਂ ਪਹਿਲਾਂ ਹੀ ਉਸ ਕੋਲ ਜਾਣਾ ਚਾਹੁੰਦਾ ਸੀ। ਸੁਖਬੀਰ ਤੇ ਉਸ ਦੇ ਪਿਤਾ ਦੋਨੋਂ ਜਣੇ ਉਸ ਗੁਜਰਾਤਣ ਦੇ ਘਰ ਚਲੇ ਗਏ ਤਾਂ ਉਹ ਘਰ ਦੇ ਅੰਦਰ ਬੈਠੀ ਸੀ। ਬਹੁਤ ਦੇਰ ਤਾਂ ਆ ਕੇ ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਪਿਤਾ ਜੀ ਵਾਰ-ਵਾਰ ਦਰਵਾਜ਼ਾ ਖੜਕਾ ਰਹੇ ਸੀ ਤਾਂ ਉਸਨੇ ਦਰਵਾਜ਼ਾ ਖੋਲ੍ਹਿਆ। ਉਸ ਨੂੰ ਬਿਲਕੁਲ ਵੀ ਪਤਾ ਨਹੀਂ ਸੀ ਕਿ ਸੁਖਬੀਰ ਵੀ ਕਦੇ ਵਾਪਸ ਆਵੇਗਾ। ਜਦੋਂ ਸੁਖਬੀਰ ਅੰਦਰ ਜਾਂਦਾ ਹੈ ਤਾਂ ਉਹ ਕੀ ਵੇਖਦਾ ਹੈ? ਉਹ ਹੈਰਾਨ ਹੋ ਜਾਂਦਾ ਹੈ। ਉਸ ਕੋਲ ਦੋ ਤਿੰਨ ਲੜਕੇ ਬੈਠੇ ਨਸ਼ਾ ਕਰ ਰਹੇ ਸੀ। ਸੁਖਬੀਰ ਦੇ ਪਿਤਾ ਜੀ ਨੂੰ ਉਸਨੇ ਬਾਹਰ ਬਰਾਂਡੇ ਵਿੱਚ ਕੁਰਸੀਆਂ 'ਤੇ ਬਿਠਾ ਦਿੱਤਾ ਸੀ। ਉਸਦੇ ਪਿਤਾ ਨੇ ਉਸ ਔਰਤ ਨੂੰ ਇੱਕ ਗੱਲ ਆਖੀ, ਦੇਖ ਧੀਏ, ਤੂੰ ਮੇਰੀ ਧੀ ਵਰਗੀ ਆਂ, ਮੈਂ ਤੇਰੇ ਨਾਲ ਸਿਰਫ ਇੱਕ ਗੱਲ ਕਰਨੀ ਆ।
ਤੂੰ ਮੈਨੂੰ ਸੱਚ-ਸੱਚ ਦੱਸ ਦੇਵੀਂ। ਉਸਨੇ ਸੁਣ ਕੇ ਸਿਰ ਹਿਲਾ ਦਿੱਤਾ ਤੇ ਮੇਰੇ ਸਹੁਰਾ ਸਾਹਿਬ ਨੇ ਉਸਨੂੰ ਪੁੱਛਿਆ, ਕੀ ਮੇਰਾ ਸੁਖਵੀਰ ਵੀ ਨਸ਼ੇ ਕਰਦਾ ਹੈ? ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੇਰੇ ਸਹੁਰਾ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਦਾ ਦਿਮਾਗ ਫਟਣ ਵਾਲਾ ਹੋ ਗਿਆ। ਉਹ ਉਸੇ ਪਲ ਸੁਖਵੀਰ ਨੂੰ ਨਾਲ ਲੈ ਕੇ ਉੱਠ ਖੜ੍ਹੇ। ਉਹਨਾਂ ਨੇ ਪੰਜਾਬ ਆਉਣ ਲਈ ਬੱਸ ਪਕੜ ਲਈ, ਕਿਉਂਕਿ ਟ੍ਰੇਨ ਦਾ ਅਜੇ ਸਮਾਂ ਨਹੀਂ ਸੀ। ਸਾਰੇ ਰਸਤੇ ਵਿੱਚ ਮੇਰੇ ਸਹੁਰਾ ਸਾਹਿਬ ਆਖਦੇ ਸੀ ਕਿ ਮੈਨੂੰ ਨਹੀਂ ਪਤਾ ਕਿ ਕਦੋਂ ਤੂੰ ਪੰਜਾਬ ਆ ਗਿਆ। ਪਿਤਾ ਜੀ ਸਾਰੇ ਰਸਤੇ ਸੋਚਦੇ ਰਹੇ, ਜੋ ਮੇਰੇ ਪੁੱਤ ਨੂੰ ਬਿਮਾਰੀ ਚਿੰਬੜ ਗਈ ਆ, ਇਸ ਨਾਲ ਕੀ ਬਣੇਗਾ ਸਾਡੇ ਘਰ ਦਾ। ਮੇਰੇ ਪਿਤਾ ਜੀ ਸੋਚਣ ਲੱਗੇ ਕਿ ਇਸ ਬਿਮਾਰੀ ਤੋਂ ਮੈਂ ਇਸ ਦਾ ਕਿਸ ਤਰ੍ਹਾਂ ਛੁਟਕਾਰਾ ਕਰਾਵਾਂਗਾ। ਸੁਖਬੀਰ ਕੋਲ ਤਾਂ ਪਹਿਲਾਂ ਆਪਣਾ ਕੁਝ ਨਸ਼ਾ ਸੀ, ਉਹ ਕਰਦਾ ਰਿਹਾ, ਸਾਨੂੰ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ। ਜਦੋਂ ਹੁਣ ਉਸ ਕੋਲ ਨਸ਼ਾ ਖਤਮ ਹੋ ਗਿਆ ਸੀ ਤਾਂ ਉਹ ਸਾਰਾ ਸਾਰਾ ਦਿਨ ਪਿਆ ਰਹਿੰਦਾ ਸੀ। ਉੱਠ ਕੇ ਕੋਈ ਵੀ ਕੰਮ ਕਰਨ ਦੇ ਕਾਬਲ ਨਹੀਂ ਸੀ ਰਿਹਾ। ਇੱਕ ਦਿਨ ਸੁਖਬੀਰ ਮੇਰੇ ਸਹੁਰਾ ਸਾਹਿਬ ਤੇ ਸੱਸ ਤੋਂ ਚੋਰੀ-ਚੋਰੀ ਮੇਰੇ ਕੋਲੋਂ ਕੰਨਾਂ ਦੀਆਂ ਵਾਲੀਆਂ ਵੀ ਲੈ ਗਿਆ ਸੀ। ਮੈਂ ਕਿਸੇ ਨੂੰ ਵੀ ਨਹੀਂ ਦੱਸਿਆ ਸੀ। ਇੱਕ ਦਿਨ ਮੇਰੀ ਸੱਸ ਨੇ ਮੈਨੂੰ ਪੁੱਛ ਹੀ ਲਿਆ, ਕੁੜੇ ਪ੍ਰੀਤ, ਤੇਰੀਆਂ ਵਾਲੀਆਂ ਕਿੱਥੇ ਨੇ? ਮੈਂ ਬਹਾਨਾ ਮਾਰਿਆ, ਝੂਠ ਬੋਲਿਆ। ਉਦੋਂ ਤਾਂ ਮੇਰੇ ਮੂੰਹੋਂ ਕੁਝ ਵੀ ਨਾ ਨਿਕਲਿਆ। ਦੋ ਕੁ ਦਿਨਾਂ ਵਿੱਚ ਹੀ ਮੇਰੀ ਸੱਸ ਤੇ ਸਹੁਰਾ ਬਾਜ਼ਾਰ ਚੱਲੇ ਤਾਂ ਮੇਰੀ ਸੱਸ ਨੇ ਕਿਹਾ, ਧੀਏ, ਆਪਣੀਆਂ ਵਾਲੀਆਂ ਮੈਨੂੰ ਦੇ ਦੇ, ਮੈਂ ਠੀਕ ਕਰਾ ਲਿਆਵਾਂ। ਫਿਰ ਮੈਨੂੰ ਸੱਚ ਦੱਸਣਾ ਪਿਆ, ਬੀਜੀ, ਉਹ ਵਾਲੀਆਂ ਤਾਂ ਸੁਖਬੀਰ ਲੈ ਗਿਆ ਸੀ ਮੈਥੋਂ, ਮੈਨੂੰ ਨਹੀਂ ਪਤਾ ਕਿ ਸੁਖਬੀਰ ਨਸ਼ਾ ਕਰਦਾ ਹੈ। ਬੀਜੀ ਨੇ ਤੇ ਪਿਤਾ ਜੀ ਨੇ ਮੱਥੇ 'ਤੇ ਹੱਥ ਮਾਰਦੇ ਹੋਏ ਕਿਹਾ, ਬਸ ਹੁਣ ਉਹ ਵਾਲੀਆਂ ਕਦੇ ਵੀ ਵਾਪਸ ਨਹੀਂ ਆਉਣਗੀਆਂ। ਸੁਖਬੀਰ ਭਾਵੇਂ ਪਿੰਡ ਤੋਂ, ਘਰ ਤੋਂ ਬਾਹਰ ਨਹੀਂ ਸੀ ਜਾਂਦਾ, ਕਦੇ ਕਦਾਈਂ ਖੇਤ ਹੀ ਜਾਂਦਾ ਸੀ। ਹੁਣ ਉਸਨੇ ਆਪਣਾ ਇੱਕ ਦੋਸਤ ਬਣਾ ਲਿਆ ਸੀ, ਜਿਹੜਾ ਉਸਨੂੰ ਨਸ਼ਾ ਲਿਆ ਕੇ ਉਸਦੇ ਘਰ ਫੜਾ ਜਾਂਦਾ ਸੀ। ਮੈਨੂੰ ਵੀ ਨਹੀਂ ਪਤਾ ਸੀ। ਕਈ ਵਾਰੀ ਮੈਂ ਸੁਖਬੀਰ ਸਿੰਘ ਨੂੰ ਉਸਨੂੰ ਕਾਲ ਕਰਦੇ ਹੋਏ ਵੇਖਿਆ ਤਾਂ ਮੈਂ ਸੋਚਿਆ, ਚਲੋ ਇਸ ਦਾ ਦੋਸਤ ਹੈ, ਇਸ ਦਾ ਮਨ ਨਹੀਂ ਲੱਗਦਾ ਤਾਂ ਆਪਣੇ ਕੋਲ ਬੁਲਾ ਲੈਂਦਾ ਹੈ, ਪਰ ਉਹ ਨਸ਼ਾ ਫੜਾਉਣ ਹੀ ਆਉਂਦਾ ਸੀ। ਪਿਤਾ ਜੀ ਤੇ ਮੇਰੀ ਸੱਸ ਤਾਂ ਬਾਜ਼ਾਰ ਚੱਲੇ ਸੀ, ਪਰ ਮੈਂ ਸੋਚਾਂ ਵਿੱਚ ਡੁੱਬ ਗਈ। ਦੀਪ ਤੇ ਪ੍ਰੀਤ ਨੂੰ ਅੱਜ ਗੱਲਾਂ ਕਰਦਿਆਂ ਕਰਦਿਆਂ ਕਾਫੀ ਸਮਾਂ ਹੋ ਗਿਆ ਸੀ। ਹੁਣ ਪ੍ਰੀਤ ਦੇ ਘਰੋਂ ਵੀ ਕਾਲ ਆ ਗਈ ਸੀ। ਇਹ ਕਾਲ ਉਸਦੇ ਭਰਾ ਦੀ ਸੀ। ਪ੍ਰੀਤ ਦੀਪ ਨੂੰ ਇਹ ਕਹਿ ਕੇ ਚਲੀ ਗਈ, ਦੀਪ, ਆਪਾਂ ਬਾਕੀ ਗੱਲਾਂ ਕੱਲ੍ਹ ਕਰਾਂਗੇ, ਮੈਂ ਕੱਲ੍ਹ ਨੂੰ ਤੇਰੇ ਕੋਲ ਆਵਾਂਗੀ, ਆਪਣੀ ਸਿਹਤ ਦਾ ਧਿਆਨ ਰੱਖੀਂ। ਪ੍ਰੀਤ ਇਹ ਗੱਲਾਂ ਕਰਦੀ ਹੋਈ ਬੂਹੇ ਤੋਂ ਬਾਹਰ ਨਿਕਲ ਜਾਂਦੀ ਹੈ। ਜਦੋਂ ਉਹ ਆਪਣੇ ਘਰ ਆਉਂਦੀ ਹੈ ਤਾਂ ਉਸਦਾ ਭਰਾ ਉਸਨੂੰ ਬਹੁਤ ਗੁੱਸੇ ਹੁੰਦਾ ਹੈ। ਉਹ ਆਪਣੇ ਭਰਾ ਨੂੰ ਸਮਝਾ ਦਿੰਦੀ ਹੈ, ਵੀਰੇ, ਸਾਡੀਆਂ ਆਪਣੀਆਂ ਜ਼ਿੰਦਗੀਆਂ ਦੀਆਂ ਗੱਲਾਂ ਨੇ ਜੋ ਅਸੀਂ ਸਹੇਲੀਆਂ ਨੇ ਆਪਸ ਵਿੱਚ ਸਾਂਝੀਆਂ ਕਰਨੀਆਂ ਨੇ। ਦੀਪ ਹੁਣ ਬਿਮਾਰ ਹੈ, ਇਸ ਕਰਕੇ ਉਹ ਮੇਰੇ ਕੋਲ ਨਹੀਂ ਆ ਸਕਦੀ, ਤਾਂ ਕਰਕੇ ਮੈਂ ਦੀਪ ਕੋਲ ਚਲੀ ਜਾਂਦੀ ਹਾਂ।
ਕੋਈ ਨਾ ਭੈਣੇ, ਜਾਣ ਦਾ ਤਾਂ ਕੋਈ ਡਰ ਨਹੀਂ, ਪਰ ਤੂੰ ਸਹੀ ਟਾਈਮ ਨਾਲ ਵਾਪਸ ਘਰ ਆ ਜਿਆ ਕਰ। ਐਵੇਂ ਤੇਰੇ ਸਹੁਰੇ ਘਰ ਤੋਂ ਕੋਈ ਇੱਥੇ ਆ ਜਾਵੇ ਤਾਂ ਉਹ ਸੋਚਣਗੇ ਪਤਾ ਨਹੀਂ ਇਹ ਹਰ ਰੋਜ਼ ਇਸੇ ਤਰ੍ਹਾਂ ਤੁਰੀ ਫਿਰਦੀ ਹੈ। ਠੀਕ ਆ ਵੀਰੇ, ਕਹਿ ਕੇ ਉਹ ਆਪਣੀ ਬੀਜੀ ਕੋਲ ਜਾ ਕੇ ਬੈਠ ਗਈ। ਉਸ ਦਿਨ ਪ੍ਰੀਤ ਦੇ ਮੰਮੀ ਵੀ ਬਹੁਤ ਗੁੱਸੇ ਹੋਏ ਸੀ। ਤੇਰੇ ਲਈ ਇੰਨਾ ਸਮਾਂ ਬਾਹਰ ਲਾਉਣਾ ਠੀਕ ਨਹੀਂ ਆ। ਮੰਮੀ ਜੀ, ਮੈਂ ਤੇ ਦੀਪ ਜਦੋਂ ਗੱਲਾਂ ਕਰਨ ਲੱਗ ਜਾਂਦੀਆਂ, ਸਾਨੂੰ ਕੁਝ ਵੀ ਨਹੀਂ ਪਤਾ ਲੱਗਦਾ ਕਿ ਕਿੰਨਾ ਕੁ ਸਮਾਂ ਹੋ ਗਿਆ। ਸਹੇਲੀਆਂ ਸਹੇਲੀਆਂ ਚਿਰਾਂ ਬਾਅਦ ਮਿਲੀਆਂ ਹਾਂ ਨਾ, ਦੁੱਖ ਸੁੱਖ ਤਾਂ ਹੁਣ ਸਾਂਝੇ ਕਰਨੇ ਹੀ ਹੁੰਦੇ ਨੇ। ਅਗਲੇ ਦਿਨ ਪ੍ਰੀਤ ਆਪਣਾ ਕੰਮ ਜਲਦੀ-ਜਲਦੀ ਸਮੇਟ ਕੇ ਦੀਪ ਦੇ ਘਰ ਚਲੀ ਜਾਂਦੀ ਹੈ। ਦੀਪ ਉਸਨੂੰ ਪਹਿਲਾਂ ਚਾਹ ਪਾਣੀ ਪੁੱਛਦੀ ਹੈ ਤੇ ਫਿਰ ਉਸ ਨਾਲ ਗੱਲ ਕਰਦੀ ਹੈ। ਪ੍ਰੀਤ, ਮੈਨੂੰ ਦੱਸ ਫਿਰ ਤੇਰੇ ਪਤੀ ਨੇ ਨਸ਼ਾ ਕਿਵੇਂ ਛੱਡਿਆ? ਭੈਣੇ, ਨਸ਼ਾ ਪੀਣ ਵਾਲੇ ਕਦੇ ਨਸ਼ਾ ਨਹੀਂ ਛੱਡ ਸਕਦੇ, ਉਹਨਾਂ ਨੂੰ ਆਦਤਾਂ ਜੋ ਬਣ ਜਾਂਦੀਆਂ ਨੇ। ਜਦੋਂ ਸਾਡੇ ਘਰ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਵੀ ਵਿਕਣ ਲੱਗ ਪਈਆਂ ਤਾਂ ਮੇਰੇ ਪਿਤਾ ਜੀ ਨੇ ਨਸ਼ਾ ਛੁਡਾਊ ਕੇਂਦਰ ਵਿੱਚ ਜਾ ਕੇ ਗੱਲ ਕੀਤੀ। ਅਗਲੇ ਦਿਨ ਹੀ ਰਾਤ ਨੂੰ ਉਹ ਮੇਰੇ ਪਤੀ ਨੂੰ ਲੈਣ ਆ ਗਏ। ਸੁਖਵੀਰ ਸੁੱਤਾ ਪਿਆ ਸੀ ਜਿਸ ਸਮੇਂ ਬਾਹਰ ਗੱਡੀ ਆ ਕੇ ਰੁਕੀ। ਪਿਤਾ ਜੀ ਨੂੰ ਤਾਂ ਪਤਾ ਸੀ, ਪਰ ਸਾਨੂੰ ਬਿਲਕੁਲ ਵੀ ਨਹੀਂ ਦੱਸਿਆ ਸੀ। ਮੈਂ ਬੜੀ ਹੈਰਾਨ ਪਰੇਸ਼ਾਨ ਹੋਵਾਂ, ਇਸ ਵੇਲੇ ਸਾਡੇ ਘਰ ਵਿੱਚ ਇਹ ਬੰਦੇ ਕੌਣ ਆ ਗਏ ਨੇ ਜੋ ਸੁਖਵੀਰ ਨੂੰ ਬਿਨਾਂ ਪੁੱਛੇ ਹੀ ਆਪਣੀ ਗੱਡੀ ਵਿੱਚ ਬਿਠਾ ਕੇ ਲੈ ਗਏ। ਪਿਤਾ ਜੀ ਨੇ 10,000 ਰੁਪਇਆ ਵੀ ਉਹਨਾਂ ਨੂੰ ਦੇ ਦਿੱਤਾ। ਉਸ ਸਮੇਂ ਤਾਂ ਮੈਂ ਵੀ ਇਹ ਸੋਚਿਆ ਵੀ ਸ਼ਾਇਦ ਪਿਤਾ ਜੀ ਨੇ ਇਹਨਾਂ ਬੰਦਿਆਂ ਤੋਂ ਛੁਡਵਾਉਣ ਲਈ ਦਿੱਤਾ ਹੈ। ਸਾਨੂੰ ਪਿਤਾ ਜੀ ਨੇ ਆਖ ਦਿੱਤਾ ਕਿ ਮੁਹੱਲੇ ਵਿੱਚ ਕੋਈ ਵੀ ਪੁੱਛੇ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਤੁਸੀਂ ਇਹ ਆਖ ਦੇਣਾ ਕਿ ਸੁਖਬੀਰ ਦਿੱਲੀ ਚਲਾ ਗਿਆ ਹੈ। ਸੁਖਵੀਰ ਹੁਣ ਨਸ਼ਾ ਛੁਡਾਊ ਕੇਂਦਰ ਵਾਲਿਆਂ ਦੇ ਹਵਾਲੇ ਸੀ। ਸਾਡਾ ਉਸ ਨਾਲ ਕੋਈ ਵੀ ਸੰਪਰਕ ਨਹੀਂ ਹੁੰਦਾ ਸੀ। ਬਸ ਮੇਰੇ ਪਿਤਾ ਜੀ ਸੈਂਟਰ ਵਾਲਿਆਂ ਨਾਲ ਹੀ ਗੱਲ ਕਰਕੇ ਉਸ ਦਾ ਹਾਲ-ਚਾਲ ਪੁੱਛ ਲੈਂਦੇ ਸੀ। ਉਸ ਕੋਲ ਉਸ ਦਾ ਫੋਨ ਵੀ ਨਹੀਂ ਸੀ। ਉਹ ਫੋਨ ਨਸ਼ਾ ਛੁਡਾਊ ਕੇਂਦਰ ਵਾਲਿਆਂ ਨੇ ਆਪਣੇ ਕੋਲ ਰੱਖ ਲਿਆ ਸੀ। ਇੱਕ ਦਿਨ, ਦੋ ਦਿਨ, ਪੂਰਾ ਇੱਕ ਮਹੀਨਾ ਲੰਘ ਗਿਆ। ਸੱਚ ਪੁੱਛੇਂ ਦੀਪ, ਹੁਣ ਮੇਰਾ ਵੀ ਘਰ ਵਿੱਚ ਦਿਲ ਨਹੀਂ ਸੀ ਲੱਗਦਾ। ਮੈਂ ਸੋਚਦੀ ਸੀ ਸੁਖਵੀਰ ਕਿਸ ਹਾਲਤ ਵਿੱਚ ਹੋਵੇਗਾ। ਸੁਖਵੀਰ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਗਏ ਨੂੰ 2 ਮਹੀਨੇ ਹੋ ਗਏ ਸੀ। ਇੱਕ ਦਿਨ ਸਾਡੇ ਲਾਗਲੇ ਪਿੰਡ ਦਾ ਕੋਈ ਨਸ਼ਾ ਛੁਡਾਊ ਕੇਂਦਰ ਵਿੱਚੋਂ ਲੜਕਾ ਆਇਆ ਹੋਇਆ ਸੀ। ਉਸ ਕੋਲ ਸੁਖਵੀਰ ਨੇ ਪਤਾ ਨਹੀਂ ਕਿਵੇਂ-ਕਿਵੇਂ ਕਰਕੇ ਸੁਨੇਹਾ ਭੇਜਿਆ ਸੀ, ਜੋ ਨਸ਼ਾ ਛੁਡਾਊ ਕੇਂਦਰ ਵਿੱਚ ਹੀ 2 ਮਹੀਨੇ ਕੱਟ ਕੇ ਆਇਆ ਸੀ। ਉਹ ਆ ਕੇ ਪਿਤਾ ਜੀ ਨੂੰ ਕਹਿਣ ਲੱਗਾ, ਸੁਖਵੀਰ ਆਖਦਾ ਹੈ ਕਿ ਜੇ ਮੈਨੂੰ ਲੈਣ ਨਾ ਆਏ ਤਾਂ ਮੈਂ ਇੱਥੇ ਹੀ ਮਰ ਜਾਵਾਂਗਾ, ਇਸ ਕਰਕੇ ਮੈਨੂੰ ਲੈ ਜਾਓ। ਸੁਖਵੀਰ ਦਾ ਪਿਤਾ ਇਹ ਗੱਲ ਸੁਣ ਕੇ ਡਰ ਗਿਆ। ਉਸਨੇ ਅਗਲੇ ਦਿਨ ਹੀ ਨਸ਼ਾ ਛੁਡਾਊ ਕੇਂਦਰ ਵਿੱਚ ਜਾਣ ਦਾ ਮਨ ਬਣਾਇਆ। ਕੇਂਦਰ ਵਿੱਚ ਜਾ ਕੇ ਬਹਾਨਾ ਲਾਇਆ ਕਿ ਮੇਰੀ ਪਤਨੀ ਬਹੁਤ ਬਿਮਾਰ ਹੈ, ਇਸ ਕਰਕੇ ਇਸ ਨੂੰ ਛੁੱਟੀ ਦੇ ਦੇਵੋ।
ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਆਪਣੇ ਚੈਨਲ ਦੇ ਨਾਲ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ।